ਵੀਰ ਜੀ, ਆਪਾਂ ਆਏ ਅੱਜ ਗੁਰਦੁਆਰਾ ਧੰਨ ਧੰਨ ਬਾਬਾ ਬਿਧੀ ਚੰਦ ਜੀ ਸਾਹਿਬ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਇਹ ਉਹ ਪਵਿੱਤਰ ਸਥਾਨ ਆ ਜਿੱਥੇ ਮਹਾਰਾਜ ਬਾਬਾ ਬਿਧੀ ਚੰਦ ਜੀ ਨੇ ਬਲਦੇ ਭੱਠ ਵਿੱਚ ਬਹਿ ਕੇ ਤੇ ਜਿਹੜੇ ਦੁਸ਼ਾਲੇ ਲੈ ਕੇ ਆਏ ਸੀਗੇ, ਜਿਹੜੇ ਮੁਗਲਾਂ ਨੇ ਖੋਹ ਲਏ ਸੀਗੇ, ਅੱਜ ਆਪਾਂ ਤੁਹਾਨੂੰ ਉਸ ਪਵਿੱਤਰ ਸਥਾਨ ਦੇ ਦਰਸ਼ਨ ਕਰਾਵਾਂਗੇ। ਬਾਬਾ ਜੀ ਤੇ ਮਿਹਰ ਕਰਿਓ, ਚੜ੍ਹਦੀਆਂ ਕਲਾ ਕਰਿਓ, ਪਾਤਸ਼ਾਹ ਸਾਰਿਆਂ ਤੇ ਮਿਹਰ ਕਰਿਓ ਤੇ ਆਪਣੇ ਬੱਚੇ ਤੇ ਵੀ ਆਪਣੀ ਨਿਗਾਹ ਸਵੱਲੀ ਕਰਿਓ। ਤੇ ਵੀਰ ਮੇਰਾ ਸਾਰਿਆਂ ਨੂੰ, ਜਿਹਨੂੰ ਜਿਹਨੂੰ ਇਹ ਵੀਡੀਓ ਚੰਗੀ ਲੱਗੇ, ਵੀਰ ਮੇਰਾ ਲਾਈਕ, ਸ਼ੇਅਰ, ਕਮੈਂਟ ਕਰਿਓ। ਤੇ ਮਹਾਰਾਜ ਸੱਚੇ ਪਾਤਸ਼ਾਹ, ਅੱਜ ਦਾ ਫਰਮਾਨ, ਬਿਲਾਵਲ ਮਹੱਲਾ ਪੰਜਵਾਂ। ਤੁਮ ਸਮਰੱਥਾ ਕਾਰਨ ਕਰਨ ਦਾਕਣ ਦਾਕ ਗੋਬਿੰਦ ਗੁਰ ਮੇਰੇ, ਮੋ ਅਪਰਾਧੀ ਸਰਨ ਚਰਨ ਰਹਾਉ। ਅਰਥ, ਹੇ ਮੇਰੇ ਗੋਬਿੰਦ, ਹੇ ਮੇਰੇ ਸਭ ਤੋਂ ਵੱਡੇ ਮਾਲਕ, ਤੂੰ ਸਭ ਤਾਕਤਾਂ ਦਾ ਮਾਲਕ ਹੈ, ਤੂੰ ਜਗਤ ਦਾ ਰਚਨਹਾਰ ਹੈ, ਮੇਰਾ ਪਰਦਾ ਢੱਕ। ਮੈਂ ਪਾਪੀ ਤੇਰੇ ਚਰਨਾਂ ਦੀ ਸ਼ਰਨ 'ਚ ਸ਼ਰਨ ਆਇਆ ਹਾਂ। ਰਹਾਉ। ਪਾਵਨ ਅੰਗ 827, ਸ਼ਨੀਵਾਰ 8 ਮੱਘਰ ਸੰਮਤ 556, 23 ਨਵੰਬਰ 2024। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੁਰਦੁਆਰਾ ਭੱਠ ਸਾਹਿਬ ਮਹਾਰਾਜ ਜੀਓ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਮਹਾਰਾਜ ਬਾਬਾ ਜੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਨਾਲ ਉਹ ਮਹਾਰਾਜ ਉਹਨਾਂ ਨੇ ਜਦੋਂ ਬਾਬਾ ਬਿਧੀ ਚੰਦ ਜੀ ਦੁਸ਼ਾਲੇ ਲੈ ਕੇ ਆਏ ਤੇ ਮੁਗਲਾਂ ਨੇ ਘੇਰਾ ਪਾ ਲਿਆ ਤੇ ਉਹਨਾਂ ਨੇ ਫਿਰ ਬਲਦੇ ਭੱਠ ਵਿੱਚ ਬਾਬਾ ਜੀ ਓਟ ਆਸਰਾ ਲੈ ਕੇ ਬਹਿ ਗਏ ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਮਹਾਰਾਜ ਆਪਣੇ ਸਰੀਰ ਦੇ ਉੱਪਰ ਪਾਣੀ ਦੀਆਂ ਗਾਗਰਾਂ ਪਵਾਉਂਦੇ ਰਹੇ ਤੇ ਬਾਬਾ ਜੀ ਨੂੰ ਤੱਤੀ ਵਾ ਵੀ ਨਹੀਂ ਲੱਗਣ ਦਿੱਤੀ। ਤੇ ਚਲੋ ਬਾਬਾ ਜੀ ਨੇ ਜਿਹੜਾ ਕੋਈ ਉਹਦੇ ਵਿੱਚ ਮੁਗਲਾਂ ਦਾ ਕੋਈ ਮਾੜੀ ਚੀਜ਼ ਸੀ, ਉਹ ਤੇ ਭੱਠ ਦੇ ਵਿੱਚ ਸਾਰਾ ਕੁਝ ਸੁਆਹ ਹੋ ਗਿਆ ਤੇ ਬਾਬਾ ਜੀ ਤੇ ਐਨ ਦੁਸ਼ਾਲੇ ਲੈ ਕੇ ਤੇ ਬਾਬਾ ਜੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਹਾਜ਼ਰ ਹੋਏ ਤੇ ਉਹਨਾਂ ਨੇ ਮਹਾਰਾਜ ਜੀ ਨੂੰ ਬੜੇ ਵਰ ਦਿੱਤੇ ਬਾਬਾ ਜੀ ਨੇ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ। ਅੱਜ ਉਹ ਪਵਿੱਤਰ ਸਥਾਨ ਦੇ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ। ਮਹਾਰਾਜ, ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀਆਂ ਕਲਾ ਕਰਿਓ ਮੇਰੇ ਪਾਤਸ਼ਾਹ ਜੀਓ। ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ। ਜੈ ਜੈਕਾਰ ਰਾਜ, ਜੈ ਜੈ।
ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ। ਤਪਤ ਮਾਹ ਠਾਢ ਵਰਤਾਈ, ਅਨੰਦ ਭਇਆ ਦੁਖ ਨਾਠੇ ਭਾਈ। ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੇ ਤਸਕਰ ਨਹੀਂ ਲੇਵੇ ਭਾ। ਨਾ ਸਾਕੇ ਜਾਲ, ਸਾਕੇ ਜਾਲ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਤਾਤੀ ਵਾਉ ਨਾ ਲੱਗਈ, ਪਾਰਬ੍ਰਹਮ ਸਰਨਾਈ। ਚੌਗਿਰਦ ਹਮਾਰੇ ਰਾਮ ਕਾਰ, ਦੁਖ ਲੱਗੇ ਨਾ ਭਾਈ। ਮਹਾਰਾਜ ਸੱਚੇ ਪਾਤਸ਼ਾਹ, ਤੇ ਇਸ ਵੇਲੇ ਮਹਾਰਾਜ ਜੀ ਬਾਬਾ ਜੀ ਦਾ ਸੁੱਖ ਆਸਣ ਹੋ ਗਿਆ ਵਾ। ਤੇ ਮਹਾਰਾਜ ਆਪਾਂ ਹੁਣ ਤੁਹਾਨੂੰ ਉਹ ਭੱਠ ਸਾਹਿਬ ਵਿਖਾਵਾਂਗੇ। ਵਾਹਿਗੁਰੂ ਜੀ, ਜੋਤ ਬਾਬਾ ਜੀ ਦੀ ਜਗਦੀ ਹੋਈ। ਚਲੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਿਓ। ਤੇ ਆਓ ਵੀਰ ਜੀ, ਆਪਾਂ ਤੁਹਾਨੂੰ ਸਾਰਿਆਂ ਨੂੰ ਉਹ ਭੱਠ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਵਾਹਿਗੁਰੂ ਜੀ ਕੀ ਕਿਰਪਾ ਦੇ ਨਾਲ ਮੇਰੇ ਪਾਤਸ਼ਾਹ ਜੀਓ ਕਿਰਪਾ ਕਰਨ ਸਾਰਿਆਂ ਤੇ। ਤੇ ਚਲੋ ਆਪਾਂ ਤੁਹਾਨੂੰ ਵੀਰ ਜੀ ਦਰਸ਼ਨ ਕਰਾਉਣ ਲੱਗੇ ਆਂ। ਮਹਾਰਾਜ ਸੱਚੇ ਪਾਤਸ਼ਾਹ ਜੀਓ, ਸਾਰੀ ਸੰਗਤ ਨੂੰ ਬੇਨਤੀ ਆ ਵੀ ਮਹਾਰਾਜ, ਆਹ ਉਹ ਬਲਦਾ ਭੱਠ ਸੀਗਾ ਜਿਹਦੇ ਵਿੱਚ ਬਾਬਾ ਬਿਧੀ ਚੰਦ ਜੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਓਟ ਆਸਰਾ ਲੈ ਕੇ ਤੇ ਦੁਸ਼ਾਲੇ ਲੈ ਕੇ ਲੁਕ ਗਏ ਸਨ। ਤੇ ਇੱਥੇ ਉਹਨਾਂ ਨੂੰ ਤੱਤੀ ਵਾ ਵੀ ਨਹੀਂ ਲੱਗੀ। ਇਹ ਉਹ ਭੱਠ ਸਾਹਿਬ ਮਹਾਰਾਜ, ਗੁਰਦੁਆਰਾ ਸਾਹਿਬ। ਆ ਲਓ, ਤੁਹਾਨੂੰ ਦਰਸ਼ਨ ਕਰਾ ਰਹੇ ਸੰਗਤਾਂ ਨੂੰ। ਮਹਾਰਾਜ ਜੀਓ, ਸਾਰਿਆਂ ਤੇ ਬਾਬਾ ਜੀ ਕਿਰਪਾ ਕਰਨ, ਚੜ੍ਹਦੀ ਕਲਾ ਕਰਿਓ ਮਹਾਰਾਜ ਸੱਚੇ ਪਾਤਸ਼ਾਹ ਜੀਓ। ਆਹ ਭੱਠ ਸਾਹਿਬ ਆਪਾਂ ਤੁਹਾਨੂੰ ਥੱਲੋਂ ਵੀ ਵਿਖਾ ਦਿੰਦੇ ਮਹਾਰਾਜ। ਇਸ ਸਥਾਨ ਤੇ ਬਾਬਾ ਜੀ ਆਏ ਸੀਗੇ ਤੇ ਇੱਥੇ ਇਸ ਭੱਠ ਸਾਹਿਬ ਵਿੱਚ ਲੁਕੇ ਸੀਗੇ। ਆਹ ਉਸ ਵੇਲੇ ਦਾ ਮਹਾਰਾਜ ਚਿੱਤਰਕਾਰ ਨੇ ਫੋਟੋ ਬਣਾਈ ਆ, ਜਿਹਦੇ 'ਚ ਬਾਬਾ ਬਿਧੀ ਚੰਦ ਜੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਓਟ ਆਸਰਾ ਲੈ ਕੇ ਤੇ ਮਹਾਰਾਜ ਬੈਠੇ ਹੋਏ ਆ ਤੇ ਇੱਧਰ ਸੰਗਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਰੀਰ ਉੱਪਰ ਗਾਗਰਾਂ ਨਾਲ ਪਾਣੀ ਜਲ ਪਾ ਰਹੇ ਨੇ।
ਤੇ ਤਾਂ ਕਿ ਬਾਬਾ ਜੀ ਨੂੰ ਤੱਤੀ ਵਾ ਵੀ ਨਹੀਂ ਲੱਗੀ। ਤੇ ਉਹ ਦੁਸ਼ਾਲੇ ਲੈ ਕੇ ਤੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰ ਹੋਏ ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਉਹਨਾਂ ਤੋਂ ਖੁਸ਼ ਹੋ ਕੇ ਉਹਨਾਂ ਨੂੰ ਮਹਾਰਾਜ ਵਰ ਦਿੱਤਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਆਹ ਉਹ ਪਵਿੱਤਰ ਸਥਾਨ ਆ ਵੀਰ ਜੀ। ਆਹ ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਆਂ। ਤੇ ਮਹਾਰਾਜ ਸੱਚੇ ਪਾਤਸ਼ਾਹ, ਇਸ ਵੀਡੀਓ ਨੂੰ, ਮੇਰੇ ਪਹਿਲੀ ਵੀਡੀਓ ਬਣਾਈ ਆ ਤੇ ਤੁਸੀਂ ਮਹਾਰਾਜ ਇਹਨੂੰ ਲਾਈਕ ਕਰਿਓ, ਪਸੰਦ ਕਰਿਓ, ਸ਼ੇਅਰ ਕਰਿਓ ਤੇ ਆਪਣੇ ਵੀਰ ਦਾ ਚੈਨਲ ਸਬਸਕ੍ਰਾਈਬ ਕਰੋ, ਕਿਉਂਕਿ ਮੈਨੂੰ ਤੁਹਾਡੀ ਲੋੜ ਆ ਤੇ ਤੁਹਾਡੇ ਸਾਥ ਨਾਲ ਹੀ ਸਾਰਾ ਕੁਝ ਹੋਣਾ। ਤੇ ਆਪਣੇ ਵੀਰ ਦਾ ਸਾਥ ਦਿਓ ਵੀਰ ਜੀ ਵੱਧ ਤੋਂ ਵੱਧ, ਤੇ ਮਾਲਕ ਚੜ੍ਹਦੀਆਂ ਕਲਾ ਕਰੇ, ਕਰਨ ਕਰਾਉਣ ਵਾਲਾ ਮਾਲਕ ਆ। ਧੰਨ ਧੰਨ ਬਾਬਾ ਬਿਧੀ ਚੰਦ ਜੀ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਮਹਾਰਾਜ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਮਹਾਰਾਜ, ਧੰਨ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਮਹਾਰਾਜ, ਸਾਰੇ ਗੁਰੂਆਂ ਪੀਰਾਂ ਦੀ ਇੱਕ ਜੋਤ ਮੇਰੇ ਇੱਕ ਪਰਮਾਤਮਾ ਜੀ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਮਹਾਰਾਜ ਜੀ, ਕਿਰਪਾ ਕਰਨ ਸੱਚੇ ਪਾਤਸ਼ਾਹ ਦਾਤਿਆ। ਤੇ ਚਲੋ, ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਆਂ ਤੇ ਇੱਕ ਵਾਰੀ ਫੇਰ ਆ ਉਹ ਭੱਠ ਸਾਹਿਬ ਦੇ ਦਰਸ਼ਨ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।